ਹਾਂਜੀ ਬਾਪ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਬਠਿੰਡਾ ਅਤੇ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਅੱਜ ਈਦ ਉਲ ਅਜ਼ਹਾ ਦੇ ਮੌਕੇ ਤੇ, ਬਕਰਾ ਈਦ ਦੇ ਮੌਕੇ ਤੇ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਤਮਾਮ ਮੁਸਲਿਮ ਭਾਈਚਾਰੇ ਨੂੰ ਤੇ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ ਕਿ ਅੱਜ ਈਦ ਉਲ ਅਜ਼ਹਾ ਦਾ ਇਹ ਤਿਉਹਾਰ ਜੋ ਹੈ, ਬੜਾ ਖੁਸ਼ੀ ਔਰ ਸ਼ਾਦਮਾਨੀ ਨਾਲ ਇੱਥੇ ਮਨਾਇਆ ਗਿਆ ਹੈ। ਔਰ ਮੈਂ ਕਹਿਣਾ ਹਾਂ ਕਿ ਜਿਹੜਾ ਹਜ਼ਾਰਾਂ ਦੀ ਤਾਦਾਦ 'ਚ ਲੋਕਾਂ ਨੇ ਇੱਥੇ ਖੁਸ਼ੀ ਮਨਾਈ ਹੈ, ਅੱਲਾਹ ਪਾਕ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਆਪਸ 'ਚ ਭਾਈਚਾਰਾ ਬਣਾ ਰਹੇ, ਪਿਆਰ ਬਣਿਆ ਰਵੇ ਤੇ ਰੱਬ ਤਬਾਰਕ ਵ ਤਾਲਾ ਤਮਾਮ ਭਾਈਚਾਰੇ ਨੂੰ ਇਹ ਖੁਸ਼ੀਆਂ ਨਸੀਬ ਅਤਾ ਫਰਮਾਵੇ। ਅਸਲਾਮੁ ਅਲੈਕੁਮ।
ਹਾਂਜੀ।
ਮੈਂ ਪਹਿਲਾਂ ਤਾਂ ਇਹ ਮੁਸਲਮਾਨ ਭਾਈਚਾਰਾ, ਹਿੰਦੂ, ਸਿੱਖ ਤੁਹਾਨੂੰ ਸਾਰਿਆਂ ਨੂੰ ਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਕਰੀਦ ਦਾ ਦਿਨ ਹੈ। ਅੱਜ ਸਾਨੂੰ ਚਾਹੀਦਾ ਹੈ ਵੀ ਅੱਲਾਹ ਤਾਲਾ ਨੇ ਇੱਕ ਨੇਕੀ ਦੇ ਰਾਹ ਤੇ ਚੱਲਣ ਦਾ ਸਾਨੂੰ ਰਾਹ ਦਿਖਾਇਆ ਹੋਇਆ ਹੈ। ਅਸੀਂ ਉਹ ਨੇਕੀ ਦੇ ਰਾਹ ਤੇ ਚੱਲਣਾ ਹੈ। ਅਸੀਂ ਸਭ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਹਾਂ, ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਸਾਨੂੰ ਤੇ ਕਿਸੇ ਨੂੰ ਅਹ, ਬੁਰਾਈ ਦੇ ਬ- ਨਾਲ ਰਲ ਕੇ ਮ, ਡਰ ਕੇ ਮੁਕਾਬਲਾ, ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ ਤੇ ਅਸੀਂ ਸਾਰੇ ਇੱਕ ਹਾਂ ਤੇ ਇੱਕ ਹੀ ਰਵਾਂਗੇ। ਲੋਕ ਜਿਹੜੀਆਂ ਬਾਹਰਲੀਆਂ ਸ਼ਕਤੀਆਂ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ, ਪਰ ਸਾਡਾ ਇੱਕ ਖੂਨ ਇੱਕ ਹੈ। ਅਸੀਂ ਭਾਈਚਾਰਾ ਬਣਾ ਕੇ ਰੱਖਿਆ ਹੋਇਆ ਤੇ ਰੱਖਾਂਗੇ।
ਹਾਂਜੀ, ਕੀ ਨਾਮ ਹੈ?
अस्सलाम वालेकुम। ਮੇਰਾ ਨਾਮ ਮੁਹੰਮਦ ਰਫੀਕ, ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪ੍ਰੈਜ਼ੀਡੈਂਟ ਬਠਿੰਡਾ, ਔਰ ਤਮਾਮ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਬਠਿੰਡਾ ਵਾਸੀਆਂ ਨੂੰ ਬਕਰੀਦ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਦਿਲ ਤੋਂ ਦੁਆ ਕਰਦੇ ਹਾਂ ਕਿ ਸਾਡੇ ਹਿੰਦੁਸਤਾਨ ਸੂਬੇ ਦੇ ਅੰਦਰ, ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਬਣੀ ਰਵੇ ਔਰ ਮੁਹੱਬਤ ਦੇ ਨਾਲ ਦਿਨ ਤਿਉਹਾਰ ਸਾਰੇ ਆਪਸ ਮਿਲ ਕੇ ਮਨਾਈਏ। ਸ਼ੁਕਰੀਆ, ਮਿਹਰਬਾਨੀ।